ਬਿਜਾਈਆਂ ਹੋ ਗਈਆਂ ਜੀ, ਕਣਕਾਂ ਉੱਗੀਆਂ ਖਲੋਤੀਆਂ ਕਰਮਾਂ ਵਾਲੀਆਂ।
ਐਵੇਂ ਉਹ ਆ
ਵਾਹ।
ਆ ਲਓ ਜੀ ਆਸ਼ੋ।
ਡਾਈਨਿੰਗ ਟੇਬਲ ਇਹਨਾਂ ਮੰਜਿਆਂ ਦੇ ਕੀ ਮੁਕਾਬਲੇ ਕਰਨਗੇ?
ਡਾਈਨਿੰਗ ਟੇਬਲ ਜਿਹੜਾ
ਹੈਂ,
ਵਾਹਿਗੁਰੂ ਲੱਸੀ ਛਕਾਂਗੇ ਕਿ ਜਲ?
ਬੰਦੇ ਉਹ ਗੱਲ ਤਾਂ ਨਹੀਂ ਬਣਦੀ ਜੋ ਆਨੰਦ।
ਪੁਰਾਣੀਆਂ ਜਿਹੜੀਆਂ ਚੀਜ਼ਾਂ, ਜਿਹੜਾ ਪੁਰਾਣਾ ਸਾਡੀ ਸਭਿਅਤਾ, ਪੁਰਾਣਾ ਸਾਡਾ ਸੱਭਿਆਚਾਰ, ਉਹ ਇਹ ਹੀ ਆ ਕਿ
ਹੈ
ਲੱਸੀ ਛਕਾਂਗੇ ਲੱਸੀ।
ਸੱਤ ਵਜੇ।
ਪੁੱਛ ਲਓ, ਜਲ ਛਕਣਾ ਕਿ ਲੱਸੀ ਛਕਣੀ?
ਭੈਣ ਭਰਾਵਾਂ ਦੇ ਆਏ ਆ, ਇਸ ਤਰ੍ਹਾਂ ਸਵਾਗਤ, ਇਸ ਤਰ੍ਹਾਂ ਇਤਮਾਨ ਹੁੰਦਾ ਸੀ,
ਨਹੀਂ, ਜਿਹੜਾ ਜਿਹਾ ਚਿੱਤ ਕਰਕੇ ਛਕ।
ਲੱਸੀ ਵੀ ਲਾਇਆ ਤੇ ਜਲ ਵੀ ਲਾਇਆ।
ਮੰਜੇ ਡਾਹ ਕੇ ਬੜੇ ਸੋਹਣੇ ਤਰੀਕੇ ਨਾਲ, ਹਨਾ,
ਵਾਹ ਸੱਤ।
ਪ੍ਰਸ਼ਾਦਾ ਛਕਾਇਆ ਜਾਣਾ, ਆਏ ਗਏ ਦਾ ਇਤਮਾਨ ਕਰਨਾ।
ਚਾਰ ਰੱਖੀਏ।
ਹੁਣ ਤਾਂ ਬਸ
ਹਾਂਜੀ।
ਕੁਰਸੀਆਂ ਵਾਲੀ ਤਾਂ ਮੇਜ਼ ਕੁਰਸੀਆਂ ਆ ਗਈਆਂ।
ਮੇਜ਼ ਕੁਰਸੀਆਂ ਆ ਗਈਆਂ।
ਅੱਜ ਪਿੰਡ
ਪਰ ਮੇਜ਼ ਕੁਰਸੀ
ਨਹੀਂ, ਮੇਜ਼ ਕੁਰਸੀਆਂ ਵੀ ਕਿਹੜੀਆਂ ਰਹਿ ਗਈਆਂ ਨੇ? ਅਗਲਿਆਂ ਦੇ ਖਲੋ ਕੇ ਖਾਓ ਕੁੜੀ। ਉਹ ਚਿੱਟੇ ਰੇੜੇ ਤੁਹਾਡੇ ਤਰ੍ਹਾਂ ਹੁੰਦੇ ਨੇ। ਉਹ ਮੈਂ ਵੇਖਿਆ ਬਜ਼ੁਰਗ ਦਾ, ਉਹਨੇ ਉਹ ਐ ਪਲੇਟ ਜੀ ਕੀਤੀ, ਐ ਸਾਰੀ ਡੁੱਲ ਗਈ ਤੇ ਮੁੜ ਕੇ ਉਹਨੇ ਐ ਕੀਤੀ ਤੇ ਉਹ ਅਗਲੇ ਬੰਨੇ ਡੁੱਲ ਗਈ।
ਠੀਕ ਹੈ। ਹਾਂਜੀ ਹਾਂਜੀ। ਉਹ ਖਾਧਾ ਹੀ ਨਹੀਂ ਜਾਂਦਾ ਜੀ।
ਚਲੋ ਠੀਕ ਹੈ ਜੀ।
ਉਹ ਮੈਂ।